ਦੇਖੋ, ਡੱਲੇਵਾਲ ਸਾਹਿਬ ਦੇ ਹਾਲਾਤ ਜਿਹੜੇ ਨੇ ਉਹ ਬਹੁਤ ਨਾਜ਼ੁਕ ਨੇ ਔਰ ਕੱਲ ਮੈਂ ਉਹਨਾਂ ਨੂੰ ਮਿਲ ਕੇ ਆਇਆ। ਮੈਨੂੰ ਲੱਗਦਾ ਕਿ ਅਗਰ ਸਰਕਾਰ ਨੇ ਕਿਸੇ ਪ੍ਰਕਾਰ ਦੀ ਕੋਈ ਪੈਰਵਾਈ ਨਾ ਕੀਤੀ, ਗੱਲਬਾਤ ਨਾ ਸ਼ੁਰੂ ਕੀਤੀ, ਤਾਂ ਕਾਫੀ ਵੱਡਾ ਪੰਜਾਬ ਦਾ ਨੁਕਸਾਨ ਹੋ ਸਕਦਾ ਹੈ। ਕੱਲ ਮੈਂ ਆਉਣ ਲੱਗਿਆ ਇਹ ਵੀ ਦੇਖ ਰਿਹਾ ਸੀ ਕਿ ਖਨੌਰੀ ਬਾਰਡਰ ਦੀ ਤਰਫ ਬਹੁਤ ਸਾਰੇ ਨੌਜਵਾਨ ਕਾਰਾਂ, ਮੋਟਰਸਾਈਕਲ ਤੇ ਜਾ ਰਹੇ ਸਨ। ਲੋਕਾਂ ਨੇ ਹੁਣ ਕੂਚ ਕਰਨਾ ਸ਼ੁਰੂ ਕੀਤਾ ਖਨੌਰੀ ਬਾਰਡਰ ਦੀ ਔਰ। ਪਹਿਲਾਂ ਲੱਗਦਾ ਸੀਗਾ ਕਿ ਉਹਨਾਂ ਨੂੰ ਸਰਕਾਰ ਮਨਾ ਲਏਗੀ ਜਾਂ ਇਹ ਜਿਹੜਾ ਅਨਸ਼ਨ ਹੈ ਜਾਂ ਇਹ ਭੁੱਖ ਹੜਤਾਲ ਹੈ ਜਾਂ ਮਰਨ ਵਰਤ ਹੈ, ਇਹ ਉਹ ਤੋੜ ਦੇਣਗੇ, ਪਰ ਜਿਸ ਤਰੀਕੇ ਨਾਲ ਦ੍ਰਿੜ ਇਰਾਦਾ ਬਣਾ ਕੇ ਉਹ ਬੈਠੇ ਨੇ, ਮੈਂ ਉਹਨਾਂ ਨੂੰ ਕੱਲ ਪਾਣੀ ਵੀ ਪਿਆਇਆ, ਲੇਕਿਨ ਉਹਨਾਂ ਨੇ ਕਿਹਾ ਕਿ ਮਰਨਾ ਤੈਅ ਹੈ, ਜਦੋਂ ਮੌਤ ਆਉਣੀ ਹੈ ਉਹ ਆਉਣੀ ਹੈ, ਲੇਕਿਨ ਮੈਂ ਇਹ ਚਾਹੁੰਦਾ ਕਿ ਮੇਰੇ ਮਰਨ ਦੇ ਨਾਲ, ਮੇਰੀ ਸ਼ਹਾਦਤ ਦੇ ਨਾਲ ਅਗਰ ਲੱਖਾਂ ਹਜ਼ਾਰਾਂ ਕਿਸਾਨਾਂ ਦੀਆਂ ਮੌਤਾਂ ਬਚ ਜਾਣ, ਕਿਉਂਕਿ ਕਿਸਾਨ ਸੁਸਾਈਡ ਕਰ ਰਿਹਾ। ਕਿਸਾਨਾਂ ਦੀ ਮੰਗ ਹੈ ਕਿ ਐਮਐਸਪੀ ਦੀ ਗਾਰੰਟੀ ਦਿੱਤੀ ਜਾਵੇ। ਕਿਸਾਨ ਦੀ ਫਸਲ ਹੈ ਜਿਹੜੀ ਉਹ ਐਮਐਸਪੀ ਤੋਂ ਥੱਲੇ ਖਰੀਦੀ ਜਾਂਦੀ ਹੈ। ਮੇਰੇ ਮਨ ਦੇ ਵਿੱਚ ਇਹੀ ਦਰਦ ਹੈ ਕਿ ਜੋ ਵਾਅਦੇ ਕਾਲੇ ਤਿੰਨ ਕਾਨੂੰਨ ਬਣਾਏ ਸਨ, ਉਹਨਾਂ ਨੂੰ ਸਸਪੈਂਡ ਕਰਨ ਵੇਲੇ ਸਰਕਾਰ ਨੇ ਸਾਡੇ ਨਾਲ ਕੀਤੇ ਸਨ, ਉਹ ਵਾਅਦੇ ਪੂਰੇ ਕਰਨ ਤੇ ਸਾਨੂੰ ਦਿੱਲੀ ਬੁਲਾਇਆ ਜਾਵੇ, ਸਾਨੂੰ ਦਿੱਲੀ ਜਾਣ ਦਿੱਤਾ ਜਾਵੇ। ਉਹਨਾਂ ਦੇ ਮਨ ਦਾ ਇਹ ਦਰਦ ਹੈ ਔਰ ਮੈਂ ਸਰਕਾਰ ਨੂੰ ਬੇਨਤੀ ਕਰਾਂਗਾ ਕਿ ਇੱਕ ਬਹੁਤ ਹੀ ਯੋਧਾ ਆਦਮੀ, ਜਰਨੈਲ ਆਦਮੀ, ਜਿਸ ਬੰਦੇ ਨੇ ਏਡਾ ਵੱਡਾ ਸੰਘਰਸ਼ ਵਿੱਢਿਆ 21 ਦਿਨ, ਹਾਲਾਂਕਿ ਕੈਂਸਰ ਤੋਂ ਪੀੜਤ ਨੇ ਡੱਲੇਵਾਲ ਸਾਹਿਬ, ਲੇਕਿਨ ਆਪਦੇ ਮਨ ਦੇ ਵਿੱਚ ਇਹ ਧਾਰ ਲਿਆ ਕਿ ਮੈਂ ਸ਼ਹਾਦਤ ਦੇਣੀ ਹੈ। ਔਰ ਅਗਰ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰੀ, ਅਣਹੋਣੀ ਵਾਪਰੀ, ਤਾਂ ਫਿਰ ਹੋ ਸਕਦਾ ਹੈ ਕਿ ਇੱਕ ਜਨ ਅੰਦੋਲਨ ਸ਼ੁਰੂ ਹੋ ਜਾਏ ਔਰ ਫਿਰ ਸਰਕਾਰਾਂ ਨੂੰ ਉਹਦੇ ਅੱਗੇ ਝੁਕਣਾ ਪਵੇ। ਇਸ ਤੋਂ ਬਿਹਤਰ ਹੈ ਕਿ ਸਰਕਾਰ ਆਪਣਾ ਕੋਈ ਨੁਮਾਇੰਦਾ ਭੇਜੇ, ਕੇਂਦਰ ਮੰਤਰੀ ਭੇਜੇ, ਪੰਜਾਬ ਸਰਕਾਰ ਆਪਣਾ ਮੁੱਖ ਮੰਤਰੀ ਸਾਹਿਬ ਜਾਣ ਔਰ ਬੈਠ ਕੇ ਕਿਸਾਨਾਂ ਨਾਲ ਵਿਚਾਲ ਵਾਲਾ ਰਸਤਾ ਕੱਢ ਕੇ ਉਹਦੇ ਤੇ ਗੱਲ ਕਰਨੀ ਚਾਹੀਦੀ ਹੈ।
ਭਾਈ, ਪੰਜਾਬ ਦੇ ਲਾਅ ਐਂਡ ਆਰਡਰ ਨੂੰ ਲੈ ਕੇ ਵੱਡੀ ਸਮੱਸਿਆ। ਅੱਜ ਅੰਮ੍ਰਿਤਸਰ ਦੇ ਇਸਲਾਮਾਬਾਦ 'ਚ ਜਿਸ ਤਰੀਕੇ ਨਾਲ ਧਮਾਕਾ ਹੋਇਆ, ਇਸ ਤੋਂ ਪਹਿਲਾਂ ਵੀ ਐਨਆਈਏ ਲਗਾਤਾਰ ਅਲਰਟ ਕਰ ਰਿਹਾ ਸੀ, ਇਹ ਲਗਾਤਾਰ ਧਮਾਕੇ ਹੋ ਰਹੇ ਨੇ, ਕਿਵੇਂ ਦੇਖਦੇ ਹੋ?
ਸੋ ਇਹ ਧਮਾਕੇ ਤਾਂ ਹਜੇ ਸ਼ੁਰੂਆਤ ਹੈ। ਜਿਸ ਪ੍ਰਕਾਰ ਦੀਆਂ ਖਬਰਾਂ ਨੇ ਔਰ ਬੁੱਧੀਜੀਵ ਨੇ ਜਿਹੜੇ ਐਨਾਲਿਸਿਸ ਕਰਦੇ ਨੇ, ਇਹ ਉਹ ਦੱਸਦੇ ਨੇ ਕਿ ਆਉਣ ਵਾਲਾ ਜਿਹੜੇ ਹਾਲਾਤ ਹੈ ਪੰਜਾਬ ਦੇ ਕਾਫੀ ਗੰਭੀਰ ਹੋ ਸਕਦੇ ਨੇ, ਵਿਗੜ ਸਕਦੇ ਨੇ। ਵਾਰ-ਵਾਰ ਇਹ ਗੱਲ ਕੇਂਦਰ ਨੂੰ ਵੀ ਪਤਾ ਹੈ, ਕੇਂਦਰ ਨੇ ਵੀ ਇਹਦੇ ਤੇ ਚਿੰਤਾ ਜ਼ਾਹਿਰ ਕੀਤੀ ਸੀ ਅੱਜ ਤੋਂ 2-2.5 ਸਾਲ ਪਹਿਲਾਂ ਦੇਸ਼ ਦੇ ਗ੍ਰਹਿ ਮੰਤਰੀ ਨੇ, ਲੇਕਿਨ ਕੀਤਾ ਕੁਝ ਨਹੀਂ। 50 kilometre area border security forces ਦਾ ਵੀ ਵਧਾ ਦਿੱਤਾ ਗਿਆ ਸੀਗਾ, ਲੇਕਿਨ ਕੋਈ ਫਰਕ ਨਹੀਂ ਪਿਆ। ਸੋ ਮੇਰੇ ਕਹਿਣ ਦਾ ਮਤਲਬ ਕਿ ਸੈਂਟਰ ਨੂੰ ਵੀ ਇਹਦੇ ਤੇ ਤਵੱਜੋ ਦੇਣੀ ਚਾਹੀਦੀ ਹੈ। ਕੁਝ ਲੋਕ ਤਾਂ ਇਹੀ ਕਹਿਣ ਲੱਗ ਪਏ ਨੇ, ਪਤਾ ਨਹੀਂ ਇਹ 'ਚ ਸੱਚ ਕੀ ਹੈ, ਝੂਠ ਕੀ ਹੈ, ਕਿ ਇਹ ਸਾਰਾ ਜਿਹੜਾ ਕੰਮ ਹੈ ਏਜੰਸੀਜ਼ ਦਾ ਕੰਮ ਹੈ। ਇਹਦੇ 'ਚ ਕੀ ਸੱਚ ਹੈ, ਕੀ ਝੂਠ ਹੈ, ਕਿਹੜੀਆਂ ਏਜੰਸੀਜ਼ ਨੇ, ਉਹ ਦੇਸ਼ ਤੋਂ ਬਾਹਰ ਵਾਲੀਆਂ ਏਜੰਸੀਜ਼ ਨੇ, ਹੋਰ ਕੋਈ ਨੇ, ਇਹਦੇ ਤੇ ਮੈਂ ਕੁਝ ਨਹੀਂ ਕਹਿ ਸਕਦਾ, ਲੇਕਿਨ ਇਹ ਲੋਕਾਂ ਦੀ ਵਿਚਾਰਧਾਰਾ ਬਣਦੀ ਜਾ ਰਹੀ ਹੈ ਕਿ ਸੈਂਟਰ ਵੀ ਤਵੱਜੋ ਨਹੀਂ ਦੇ ਰਿਹਾ ਪੰਜਾਬ ਦੇ ਹਾਲਾਤ ਖਰਾਬ ਹੋਣ ਤੇ। ਸੈਂਟਰ ਨੂੰ ਵੀ ਇਹ ਲੱਗਦਾ ਹੈ ਕਿ ਅਗਰ ਠੀਕ ਹੈ, ਜੋ ਚੱਲ ਰਿਹਾ ਉਹ ਸਭ ਕੁਝ ਠੀਕ ਚੱਲ ਰਿਹਾ।
सर, केंद्र सरकार ने तो तमाम राज्यों को एक ड्राफ्ट भेजा है जिसमें एपीएमसी को लेकर संशोधन की बात है और जोगिंदर सिंह उगराहा जो किसान नेता है वो कह रहे हैं कि एपीएमसी को लेकर संशोधन के माध्यम से सरकार तीन कृषि कानून को ही थोपना चाह रही है।
तो पता नहीं मेरे को इस बारे में 100%, क्योंकि मंशा तो सरकार की ऐसी है, मंशा तो सरकार की ऐसी है ਕਿ ਉਹਨਾਂ ਦੇ ਮਨ ਦੇ ਵਿੱਚ ਤਾਂ ਇਹ ਗੱਲ ਹੈਗੀ ਹੈ ਕਿ ਇਹ ਤਿੰਨ ਕਾਨੂੰਨ ਲਾਗੂ ਕਰਨੇ, ਇਸੇ ਕਰਕੇ ਸਸਪੈਂਡ ਕੀਤੇ ਆ, ਡਿਸਮਿਸ ਤਾਂ ਕੀਤੇ ਹੀ ਨਹੀਂ। ਉਹ ਇਸ ਮਨਸ਼ਾ ਦੇ ਨਾਲ ਹੀ ਇਹ ਸਾਰਾ ਕੰਮ ਚੱਲ ਰਿਹਾ ਹੈ। ਨਹੀਂ ਤਾਂ ਉਹ ਕਿਸਾਨਾਂ ਨੂੰ ਬੁਲਾ ਕੇ ਕਿਸਾਨ ਨੂੰ ਜਿਹੜੀ ਐਮਐਸਪੀ ਦੀ ਗਰੰਟੀ ਦੇ ਹੀ ਦੇਣ। ਔਰ ਇਹੋ ਜਿਹੀਆਂ ਚਿੱਠੀਆਂ ਪੱਤਰ ਭੇਜਣ ਦੇ ਨਾਲ, ਔਰ ਹਜੇ ਤੱਕ ਵੀ ਮੈਨੂੰ ਲੱਗਦਾ ਕਿ ਜਿਹੜੇ ਕਿਸਾਨ ਜਥੇਬੰਦੀਆਂ ਉਹਨਾਂ ਦੇ ਤਾਂ ਮੈਂਬਰ ਇਸ ਕਾਨੂੰਨ ਦੇ ਵਿੱਚ, ਇਸ ਕਮੇਟੀ ਦੇ ਵਿੱਚ ਹੈ ਹੀ ਨਹੀਂ ਹੈ। ਮੈਨੂੰ ਲੱਗਦਾ ਇਹਨਾਂ ਜਥੇਬੰਦੀਆਂ ਦੇ ਜਿਹੜੇ ਐਕਚੁਅਲ ਕਿਸਾਨ ਨੇ, ਠੀਕ ਹੈ ਆਫੀਸਰ ਵੀ ਬੜੇ ਸਿਆਣੇ ਹੁੰਦੇ ਆ, ਲੇਕਿਨ ਦਫ਼ਤਰ 'ਚ ਬੈਠ ਕੇ ਕੰਮ ਕਰਨ ਵਾਲਾ ਵਿਅਕਤੀ ਤੇ ਪ੍ਰੈਕਟੀਕਲ ਨੀਚੇ ਕੰਮ ਕਰਨ ਵਾਲਾ ਵਿਅਕਤੀ, ਔਰ ਜਿੱਥੇ ਜਿੱਥੇ ਇਹ ਕਾਨੂੰਨ ਮੈਂ ਦੇਖਿਆ ਹੋਰ ਰਾਜਾਂ ਦੇ ਵਿੱਚ ਜਿਸ ਪ੍ਰਕਾਰ ਦੇ ਹਾਲਾਤ, ਅੱਜ ਉੱਤਰ ਪ੍ਰਦੇਸ਼ 'ਚ ਜਿਹੜੀ ਫਸਲ ਹੈ ਮੱਧ ਪ੍ਰਦੇਸ਼ ਦੇ ਵਿੱਚ ਉਹ ਐਮਐਸਪੀ ਤੋਂ ਥੱਲੇ ਲਈ ਜਾਂਦੀ ਹੈ। ਬਹੁਤ ਸਾਰੇ ਲੋਕ ਤੁਸੀਂ ਦੇਖਿਆ ਹੋਣਾ ਪੰਜਾਬ ਦੇ ਵਿੱਚ ਉੱਤਰ ਪ੍ਰਦੇਸ਼ ਦੇ ਟਰੱਕ ਜਦੋਂ ਲਿਆ ਕੇ ਉਹ ਝੋਨੇ ਦੇ ਜਿਹੜੇ ਫੜੇ ਜਾਂਦੇ ਹੈ, ਉਹਦਾ ਕਾਰਨ ਹੀ ਇਹ ਕਿ ਬਲੋ ਐਮਐਸਪੀ ਉੱਥੇ ਵਿਕਦੀ ਹੈ, ਵਪਾਰੀ ਉੱਥੋਂ ਮਾਲ ਲੈਂਦਾ ਤੇ ਫਿਰ ਉਹ ਪੰਜਾਬ ਦੀਆਂ ਮੰਡੀਆਂ 'ਚ ਆਉਂਦਾ। ਸੋ ਉੱਥੇ ਦੇ ਕਿਸਾਨ ਦਾ ਇਸੇ ਕਰਕੇ ਮਾੜਾ ਹਾਲ। ਸੋ ਮੇਰੇ ਕਹਿ ਉਗਰਾਹਾਂ ਸਾਹਿਬ ਦੀ ਗੱਲ ਠੀਕ ਹੋ ਸਕਦੀ ਹੈ ਇਹ, ਲੇਕਿਨ ਹਜੇ ਤੱਕ ਮੇਰੇ ਕੋਲੇ ਉਸ ਬਾਰੇ ਕੋਈ ਬਹੁਤੀ ਜਾਣਕਾਰੀ ਨਹੀਂ ਹੈ।